ਅਹ ਬਾਈ, ਕੀ ਨਾਂ ਤੁਹਾਡਾ ਜੀ?
ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਤੁਸੀਂ ਅਹ, ਕਿਹੜੀ ਜਗ੍ਹਾ ਤੇ ਖੜੇ ਹੋ ਇਸ ਟਾਈਮ?
ਅਸੀਂ ਟਰੱਕ ਯੂਨੀਅਨ ਮੋਗਾ ਖੜੇ ਹਾਂ ਜੀ।
ਤੇ ਕੀ ਹਾਦਸਾ ਹੋਇਆ ਸਵੇਰੇ, ਸਾਰੀ ਦਿਓ ਜਾਣਕਾਰੀ, ਤੁਹਾਨੂੰ ਕੀ ਪਤਾ ਲੱਗਾ?
ਮੈਂ ਜੀ ਇੱਥੇ ਸੇਵਾਦਾਰ ਹਾਂ ਟਰੱਕ ਯੂਨੀਅਨ ਕਾਫੀ ਸਮੇਂ ਲੰਮੇ ਸਮੇਂ ਤੋਂ।
ਜੀ। ਜੀ।
ਇਹ ਗੱਡੀ ਦੇ ਕੋਲੇ ਇਹ ਡਰਾਈਵਰ ਡਿੱਗਿਆ ਪਿਆ ਸੀਗਾ। ਅਸੀਂ ਕਿਹਾ ਵੀ ਅੱਗੇ ਵੀ ਇਹ ਪੈ ਜਾਂਦੇ ਹੁੰਦੇ ਆ ਕਈ ਵਾਰ ਥੱਲੇ ਵਿਛਾ ਕੇ ਕੱਪੜਾ, ਤੇ ਜਦੋਂ ਉਹ ਦੇਖਿਆ ਗਿਆ ਤੇ ਇਹ ਉੱਪਰੋਂ ਡਿੱਗਿਆ।
ਹੂੰ ਹੂੰ ਹੂੰ।
ਇਹ ਇਹ ਰੋਟੀ ਖਾ ਕੇ ਸ਼ਾਮ ਨੂੰ ਚੜਿਆ ਗੱਡੀ ਦੇ ਉੱਤੇ, ਗੱਡੀ ਉ- ਉੱਤੋਂ ਰਾਤ ਨੂੰ ਪਿਸ਼ਾਬ ਪਸ਼ੂਬ ਕਰਨ ਉੱਠਿਆ ਹੋਊਗਾ, ਇਹ ਥੱਲੇ ਡਿੱਗ ਪਿਆ।
ਹੂੰ। ਹੂੰ ਹੂੰ। ਹੂੰ।
ਉਸ ਤੋਂ ਬਾਅਦ ਅਸੀਂ ਆਪਦੇ ਟਰੱਕ ਯੂਨੀਅਨ ਦੇ ਮੈਂਬਰਾਂ ਨੂੰ ਸੂਚਿਤ ਕੀਤਾ ਵੀ ਜਨਾਬ, ਉੱਥੇ ਸ਼ੇਰ ਸਿੰਘ ਗੱਡੀ ਦੇ ਉੱਤੋਂ ਡਿੱਗ ਚੁੱਕਿਆ ਤੇ ਤੁਸੀਂ ਆਓ ਉੱਥੇ।
ਹੂੰ। ਹੂੰ। ਹੂੰ।
ਸਾਡੇ ਜਦੋਂ ਮੈਂਬਰ ਸਾਹਿਬਾਨ ਆਏ, ਇਹਨਾਂ ਨੇ ਆ ਕੇ ਸਟੇਡੀ ਨੂੰ, ਸੇਵਾ ਸਟੇਡੀ ਵਾਲਿਆਂ ਨੂੰ ਬੁਲਾਇਆ।
ਹੂੰ। ਹੂੰ। ਹੂੰ।
ਉਹਨਾਂ ਨੇ ਆਪਦਾ ਪੁਲਿਸ ਨੂੰ ਬੁਲਾ ਕੇ ਆਪਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਹੂੰ ਹੂੰ।
ਉਸ ਤੋਂ ਬਾਅਦ ਗੱਡੀ ਆਈ ਐਂਬੂਲੈਂਸ, ਉਹ ਸੇਵਾ ਸਟੇਡੀ ਵਾਲੇ ਉਹਨੂੰ ਪਾ ਕੇ ਹਸਪਤਾਲ ਲੈ ਗਏ।
ਹੂੰ।
ਤੇ ਇਹਨਾਂ ਦੀ ਉਮਰ ਜੀ ਪਚਵੰਜਾ ਕੁ ਸਾਲ ਦੇ ਨੇੜੇ ਤੇੜੇ ਸੀ।
ਕਿੰਨੀ ਕੁ ਉਮਰ ਦਾ ਸੀ ਲੱਗ ਰਿਹਾ?
ਹਾਂ, ਸੁਭਾਅ ਦੇ ਬਹੁਤ ਵਧੀਆ ਬੰਦੇ ਸੀ ਜੀ, ਹੱਸ ਕੇ ਹਰ ਇੱਕ ਨੂੰ ਗੱਲ ਕਰਦੇ ਸੀਗੇ, ਕਿਸੇ ਦਾ ਗੁੱਸਾ ਨਹੀਂ ਸੀ ਕਰਦੇ।
ਸੁਭਾਅ ਦੇ ਕਿੱਦਾਂ ਦਾ ਸੀ ਬੰਦਾ?
ਕੋਈ ਕੁਛ ਕਹਿੰਦਾ ਸੀ, ਕੁਛ ਨਹੀਂ ਕਹਿੰਦਾ ਸੀ ਕਦੇ।
ਤੇ ਰਹਿਣ ਵਾਲਾ ਕਿੱਥੋਂ ਦਾ ਸੀ, ਕੋਈ ਹੈ ਪਤਾ ਇਹਦੇ ਬਾਰੇ?
ਇਹ ਜੀ ਇਹਨੇ ਸਾਨੂੰ ਅੱਜ ਤੱਕ ਨਹੀਂ ਦੱਸਿਆ ਸੀ ਕਿਤੇ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ।
ਛੋਟਾ ਜਿਹਾ ਹੁੰਦੇ ਆ।
ਇਹ ਕਈ ਵਾਰੀ ਇਹ ਕਹਿੰਦਾ ਹੁੰਦਾ ਸੀਗਾ, ਮੈਂ ਇੱਧਰ ਪਠਾਨਕੋਟ ਏਰੀਏ ਦਾ ਹਾਂ, ਮੇਰਾ ਪਰਿਵਾਰ ਆ ਉੱਥੇ, ਮੇਰੇ ਬੱਚੇ ਆ। ਪਰ ਇਹਦੇ ਮਗਰ ਕੋਈ ਨਹੀਂ ਅੱਜ ਤੱਕ ਇੱਥੇ ਆਇਆ ਜੀ।
ਹੂੰ।
ਬਿਮਾਰ ਵੀ ਹੁੰਦਾ ਰਿਹਾ, ਇਹਨੂੰ ਦਵਾਈ ਦਵਾਈ ਦਵਾਉਂਦੇ ਰਹੇ ਆ, ਲਿਜਾਂਦੇ ਵੀ ਰਹੇ ਆ। ਬੰਦਾ ਵਧੀਆ ਸੀਗਾ।
ਕਿੰਨੇ ਚਿਰ ਤੋਂ ਇਹ ਗੱਡੀ ਚਲਾ ਰਿਹਾ ਸੀ ਜਿਹੜੀ ਗੱਡੀ ਤੋਂ ਡਿੱਗਿਆ?
ਗੱਡੀ ਇਹਨੂੰ ਜੀ ਇੱਥੇ ਘੱਟੋ ਘੱਟ ਇਹਨੂੰ ਚਾਲੀ ਤੋਂ ਪੰਤਾਲੀ ਸਾਲ ਹੋ ਗਏ ਆ ਜੀ। ਬਹੁਤ ਜਵਾਨੀ 'ਚ ਸੀਗਾ ਉਦੋਂ ਜਦੋਂ ਆਇਆ ਇਹ, ਤੇ ਹੁਣ ਇਹਦੀ ਸੱਠ ਪਚਵੰਜਾ ਦੇ ਨੇੜੇ ਉਮਰ ਸੀਗੀ।
ਹੂੰ ਹੂੰ। ਇਹ ਜਿਹੜੀ ਗੱਡੀ ਤੋਂ ਡਿੱਗਿਆ ਉਹੀ ਚਲਾਉਂਦਾ ਸੀ?
ਇਹ ਗੱਡੀ ਦੇ ਮੂਹਰੇ ਖੜੇ ਆ ਜੀ ਬਿਲਕੁਲ ਅਸੀਂ ਉਹਦੀ ਤੇ।
ਹੂੰ ਹੂੰ।
ਇਹ ਗੱਡੀ ਇੱਥੇ ਖੜੀ ਸੀਗੀ, ਕਈ ਦਿਨ ਹੋ ਗਏ ਹਿੱਲੀ ਨਹੀਂ ਇੱਥੋਂ।
ਤੇ ਸਵੇਰੇ ਆ ਕੇ ਫਿਰ ਤੁਸੀਂ ਕੀ ਦੇਖਿਆ ਮੌਕੇ ਤੇ?
ਜਦੋਂ ਅਸੀਂ ਆਏ ਆ ਜੀ, ਇਹ ਪਿਆ ਸੀਗਾ। ਅਸੀਂ ਤਾਂ ਕਿਹਾ ਵੈਸੇ ਹੀ ਕਿਤੇ ਅੱਗੇ ਨੂੰ ਪੈਂਦਾ। ਜਦੋਂ ਹਾਦਸਾ ਦੇਖਿਆ ਤੇ ਉੱਪਰੋਂ ਡਿੱਗਿਆ ਹੋਇਆ।
ਸਾਹਿਬ ਸਿੰਘ ਜੀ, ਇੱਕ ਟਰੱਕ ਯੂਨੀਅਨ ਦੇ ਵਿੱਚੋਂ ਡੈੱਡ ਬੋਡੀ ਮਿਲੀ ਹੈ, ਅਹ ਕਿਹਦੀ ਡੈੱਡ ਬੋਡੀ ਹੈ ਤੇ ਕੀ ਸਾਰਾ ਮਾਮਲਾ ਕੀ ਹੈ ਜੀ?
ਸੁਬਾਹ ਸਾਨੂੰ ਫੋਨ ਆਇਆ ਸੀ ਟਰੱਕ ਯੂਨੀਅਨ ਦੇ ਵਿੱਚੋਂ ਪ੍ਰਧਾਨ ਆਗਿਆਪਾਲ ਦਾ। ਉੱਥੇ ਅਸੀਂ ਮੌਕੇ 'ਤੇ ਪੁੱਜੇ ਸੀ, ਉੱਥੇ ਡੈੱਡ ਬਾਡੀ ਪਈ ਸੀ। ਜਦੋਂ ਚੈੱਕ ਕੀਤੀ, ਉਹਦੀ ਜੇਬ ਦੇ ਵਿੱਚੋਂ ਇੱਕ ਡਰਾਈਵਿੰਗ ਲਾਇਸੈਂਸ ਮਿਲਿਆ, ਜਿਹਦੇ ਉੱਤੇ ਲਿਖਿਆ ਸੀ ਸ਼ਮਸ਼ੇਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਨਾਨਕ ਨਗਰੀ ਮੋਗਾ। ਉੱਥੇ ਫਿਰ ਸੌ ਦੇ ਕਰੀਬ ਜਿਹੜੇ ਡਰਾਈਵਰ ਕੰਡਕਟਰ ਜਿਹੜੇ ਆ ਟਰੱਕਾਂ ਵਾਲੇ, ਕੁਛ ਮਾਲਕ ਸੀ, ਉਹ ਇਕੱਠੇ ਹੋ ਗਏ, ਜਿਨ੍ਹਾਂ ਨੇ ਦੱਸਿਆ ਵੀ ਇਹ ਚਾਲੀ ਪੰਤਾਲੀ ਸਾਲ ਤੋਂ ਟਰੱਕ ਯੂਨੀਅਨ ਦੇ ਵਿੱਚ ਹੀ ਇਹ ਰਹਿ ਰਿਹਾ ਅਤੇ ਇੱਥੇ ਹੀ ਇਹ ਕਦੀ ਕਿਸੇ ਦਾ ਟਰੱਕ ਚਲਾਉਂਦਾ ਅਤੇ ਕਦੀ ਕਿਸੇ ਦਾ ਚਲਾਉਂਦਾ। ਸਰਦੀ ਦੇ ਵਿੱਚ ਇਹ ਟਰੱਕ ਦੇ ਅੰਦਰ ਪੈ ਜਾਂਦਾ ਅਤੇ ਗਰਮੀ ਦੇ ਵਿੱਚ ਜਿਹੜਾ ਉੱਪਰ ਤਾਂ ਟੂਲ ਬਣਿਆ ਉਹਦੇ ਉੱਪਰ ਪੈ ਜਾਂਦਾ। ਬੀਤੀ ਰਾਤ ਇਹ ਟਰੱਕ ਦੇ ਉੱਪਰ ਸੁੱਤਾ ਸੀ। ਰਾਤ ਨੂੰ ਇਹ ਉੱਤੋਂ ਥੱਲੇ ਡਿੱਗਣ ਕਰਕੇ ਇਹਦੇ ਸਿਰ ਦੇ ਵਿੱਚ ਸੱਟ ਲੱਗੀ, ਜਿਸ ਕਰਕੇ ਇਹਦੀ ਮੌਤ ਹੋ ਗਈ। ਸਵੇਰੇ ਅਸੀਂ ਇਹਦੀ ਡੈੱਡ ਬਾਡੀ ਜਿਹੜੀ ਆ ਹਸਪੀਟਲ ਲਿਜਾ ਕੇ ਰੱਖ ਕੇ ਤੇ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਆਗਿਆਪਾਲ ਤੇ ਉਹਦੇ ਬਿਆਨ ਤੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਲਾਸ਼ ਜਿਹੜੀ ਆ ਉਹਨਾਂ ਦੇ ਹਵਾਲੇ ਕਰ ਦਿੱਤੀ ਆ।
ਪ੍ਰਧਾਨ ਜੀ, ਇੱਕ ਇਹਦਾ ਪਤਾ ਲੱਗਿਆ ਵੀ ਜਿਹੜੇ ਪੈਂਤੀ ਚਾਲੀ ਸਾਲ ਤੋਂ ਇੱਥੇ ਰਹਿੰਦਾ ਜੀ, ਇਸ ਤੋਂ ਪਹਿਲੇ ਜਿਹੜਾ ਇਹ ਰਹਿੰਦਾ, ਇਹਦਾ ਪਤਾ ਲੱਗਿਆ ਕੋਈ ਇਹਦੇ ਵਾਲੀ ਵਾਰਸਾਂ ਦਾ?
ਇਸ ਤੋਂ ਪਹਿਲਾਂ ਇਹਦਾ ਕੋਈ ਵਾਲੀ ਵਾਰਸ ਨਹੀਂ ਮਿਲਿਆ ਜੀ ਸਾਨੂੰ।
ਮਤਲਬ ਹਜੇ ਤੱਕ ਇਹਨਾਂ ਦਾ ਕੋਈ ਵਾਲੀ ਵਾਰਸ?
ਨਹੀਂ ਮਿਲਿਆ ਜੀ, ਪੜਤਾਲ ਕੀਤੀ ਅਸੀਂ।
ਪਾਰਕਿੰਗ 'ਚ ਗੱਡੀ ਖੜੀ ਸੀ ਜੀ।
ਜੀ।
ਪਾਰਕਿੰਗ 'ਚ ਕੇ ਗਰਮੀ ਕਰਕੇ ਇਹਦੇ ਉੱਪਰ ਗੱਡੀ ਦੇ ਟੂਲ ਦੇ ਉੱਤੇ ਸੌਂਦਾ ਸੀ ਇਹ।
ਜੀ।
ਉੱਪਰੋਂ ਬਸ ਇਹ ਪਤਾ ਨਹੀਂ ਤਾਂ ਪਾਣੀ ਪੀਣ ਲੱਗਾ ਡਿੱਗਿਆ, ਉੱਪਰੋਂ ਡਿੱਗਿਆ ਗੱਡੀ ਦੇ, ਇਹਦੀ ਡੈਥ ਹੋ ਗਈ।
ਜੀ, ਉਹਦੇ ਬਾਅਦ ਜੀ?
ਦੁਬਾਰਾ ਸੁਬਾਹ ਸਾਨੂੰ ਜਦੋਂ ਪਤਾ ਲੱਗਾ, ਅਸੀਂ ਪੁਲਿਸ ਨੂੰ ਰਿਪੋਰਟ ਕੀਤੀ।
ਜੀ।
ਉਹਨਾਂ ਦੇ ਥਰੂ ਇਹਦਾ ਪੋਸਟਮਾਰਟਮ ਸਿਵਲ ਹਸਪਤਾਲ ਚੋਂ ਕਰਾਇਆ ਗਿਆ।
ਜੀ।
ਉਸ ਤੋਂ ਬਾਅਦ ਸਾਰਿਆਂ ਦੀ ਸਹਿਮਤੀ ਨਾਲ ਫਿਰ ਸੰਸਕਾਰ ਕਰਤਾ।
ਇਹਦਾ ਕੋਈ ਵਾ ਵਾਰਸ ਵੂਰਸ ਸੀ ਜਾਂ ਕਿ ਨਹੀਂ ਜੀ?
ਨਹੀਂ ਕੋਈ ਵਾਰਸ, ਸਾਨੂੰ ਕੋਈ ਪਤਾ ਨਹੀਂ, ਨਾ ਸਾਨੂੰ ਕੋਈ ਐਡਰੈਸ ਦੱਸਦਾ ਸੀ।
ਕਿੰਨੇ ਚਿਰ ਤੋਂ ਇੱਥੇ ਤੁਹਾਡੇ ਕੋਲ ਕੰਮ ਕਰਦਾ ਸੀ?
ਮੇਰੇ ਕੋਲ ਤਾਂ ਸੱਤ ਮਹੀਨੇ ਹੋਏ ਸੀ।
ਤੇ ਇਹ ਯੂਨੀਅਨ 'ਚ ਕਿੰਨੇ ਚਿਰ ਦਾ ਰਹਿੰਦਾ?
ਉਹਨੇ ਤਾਂ ਪੈਂਤੀ ਚਾਲੀ ਸਾਲ ਦਾ ਹੈ।
ਤੀਹ ਪੈਂਤੀ ਸਾਲ ਦਾ। ਇਸ ਤੋਂ ਬਾਅਦ ਇਹਨਾਂ ਨੂੰ ਕੋਈ ਮਿਲਣ ਆਇਆ ਕੋਈ ਵਾਲੀ ਵਾਰਸ ਜਾਂ ਕੋਈ ਇਹਨਾਂ ਦੇ ਰਿਸ਼ਤੇਦਾਰ ਹੋਵੇ ਜਾਂ ਕੋਈ?
ਕੋਈ ਨਹੀਂ ਆਇਆ ਜੀ। ਨਹੀਂ, ਕੋਈ ਨਹੀਂ ਆਇਆ, ਸਾਡੀ ਨਿਗਾਹ 'ਚ ਕੋਈ ਨਹੀਂ ਆਇਆ ਇੱਥੇ।
ਤੇ ਬਾਈ ਜੀ, ਜੇ ਇਹਦੀ ਉਮਰ ਦੇਖਿਆ ਜਾਵੇ ਕਿੰਨੀ ਕੁ ਲੱਗਦੀ ਸੀ ਤੁਹਾਨੂੰ ਲਗਭਗ?
ਇਹ ਸੱਠ ਬਾਹਠ ਸਾਲ ਹੋ ਗਈ, ਪੈਂਹਠ ਦੇ ਅੰਦਰ ਬਾਹਰ ਸੀ।
ਨਹੀਂ, ਹੁਣ ਜਦੋਂ ਇਹਦੀ ਬੋਡੀ ਆਪਾਂ ਲੈ ਕੇ ਲੈ ਕੇ ਗਏ ਹਾਂ, ਸਮਾਜ ਸੇਵਾ ਸੁਸਾਇਟੀ ਵਾਲਿਆਂ ਦਾ ਕਹਿਣਾ ਸੀਗਾ ਵੀ ਇਹ ਲਵਾਰਿਸ ਹੈਗਾ, ਇਹਦੇ ਬਾਰੇ ਹਜੇ ਤੱਕ ਕੋਈ ਸ਼ਨਾਖਤ ਨਹੀਂ ਕੀਤੀ ਗਈ। ਤੇ ਤੁਸੀਂ ਇਹਨਾਂ ਨੂੰ ਅਮ, ਕਿਸ ਤਰ੍ਹਾਂ ਇਸ ਨੇ ਬੋਡੀ ਨੂੰ ਸੰਸਕਾਰ ਕੀਤਾ?
ਸ਼ਨਾਖਤ।